ਕੰਮ ਕੀਤੇ ਜੀ। ਤਲਬੀਰ ਸਿੰਘ ਗਿੱਲ ਚੇਲਾ ਸੀ ਔਰ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਇਹ ਗੁਰੂ ਸੀ। ਮਜੀਠੀਏ ਸਾਹਿਬ ਨੇ ਤਲਬੀਰ ਨੂੰ ਤੋਰਿਆ, ਇੱਥੇ ਤੱਕ ਲਿਆਂਦਾ। ਔਰ ਗੁੱਡੀ ਓਨਾ ਚਿਰ ਉੱਡਦੀ ਆ ਜਿੰਨਾ ਚਿਰ ਮਗਰ ਡੋਰ ਹੋਵੇ, ਤੇ ਜਦੋਂ ਡੋਰ ਮਗਰੋਂ ਕੱਟੀ ਜਾਵੇ ਨਾ, ਤੇ ਮੁੜ ਕੇ ਗੁੱਡੀ ਦਾ ਤੁਹਾਨੂੰ ਪਤਾ ਕੀ ਹਾਲ ਹੁੰਦਾ, ਪਤਾ ਨਹੀਂ ਕਿੱਥੇ ਜਾ ਕੇ ਡਿੱਗਣਾ। ਹੁਣ ਤੁਹਾਡੇ ਕੋਲ ਚੇਲੇ ਦੀ ਥਾਂ ਗੁਰੂ ਆ ਗਿਆ, ਔਰ ਗੁਰੂ ਆ ਉਹ ਹਰ ਇੱਕ ਪੱਖੋਂ ਮਜ਼ਬੂਤ ਹੈ। ਉਹਨੇ ਸਾਰੇ ਜਿਹੜੇ ਗੁਣ ਵਾ ਆਪਣੇ ਚੇਲੇ ਨੂੰ ਨਹੀਂ ਜੇ ਦਿੱਤੇ ਕਿ ਤੁਸੀਂ ਹੁਣ ਤਗੜੇ ਹੋ ਕੇ ਇਹ ਸਾਬਤ ਕਰ ਦੇਣਾ ਕਿ ਹਲਕਾ ਦੱਖਣੀ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ, ਜਿਹਦੀ ਕਮਾਨ ਮਜੀਠੀਆ ਸਾਹਿਬ ਨੇ ਤੇ ਆਪਣੇ ਸ਼ਹਿਰੀ ਪ੍ਰਧਾਨ ਸੁਰਜੀਤ ਸਿੰਘ ਭਲਵਾਨ ਨੇ ਸਾਂਭੀ ਹੈ, ਇਹਨੂੰ ਬਹੁਮਤ ਨਾਲ ਜਿਤਾਈਏ ਔਰ ਸਾਬਤ ਕਰ ਦਈਏ ਕਿ ਗਿੱਲ ਸਾਹਿਬ, ਤੁਹਾਡੇ ਤੋਂ ਬਗੈਰ ਵੀ ਤੁਹਾਡਾ ਇੱਥੇ ਗੁਰੂ ਆ ਗਿਆ ਔਰ ਚੜ੍ਹਦੀ ਕਲਾ ਵਾ। ਤੁਹਾਡੇ ਤੋਂ ਵੱਡਾ ਧਾਕੜ ਮਿਲ ਗਿਆ ਬੰਦਾ ਸਾਨੂੰ, ਔਰ ਸਾਨੂੰ ਕਿਸੇ ਦੀ ਹੁਣ ਕੋਈ ਪਰਵਾਹ ਨਹੀਂ ਹੈ। ਔਰ ਸਾਧ ਸੰਗਤ ਜੀ, ਤੁਸੀਂ ਵੇਖਿਆ ਹੋਣਾ YouTube ਦੇ ਉੱਤੇ, ਫੇਸਬੁੱਕ ਦੇ ਉੱਤੇ, ਜਿਹੜਾ ਮੁੱਖ ਮੰਤਰੀ ਆ ਬਠਿੰਡੇ ਤੋਂ ਭੱਜਦਾ, ਔਰ ਇਹੋ ਜਿਹੀ ਵਿਚਾਰੇ ਦੀ ਹਾਲਤ ਹੋ ਗਈ ਕਿ ਗੱਡੀ ਦੇ ਵਿੱਚ ਹੀ ਬਹਿ ਗਿਆ ਥੱਲੇ। ਓਪਨ ਗੱਡੀ ਹੁੰਦੀ ਨਾ, ਜਿੱਥੇ ਖਲੋ ਕੇ ਹੱਥ ਹਿਲਾਉਂਦੇ ਨੇ, ਉਹ ਲੋਕਾਂ ਨੇ ਇਹੋ ਜਿਹੀ ਦਸ਼ਾ ਕਰਤੀ, ਵਿਚਾਰਾ ਥੱਲੇ ਹੀ ਵੜ ਗਿਆ, ਬਾਹਰ ਹੀ ਨਹੀਂ ਨਿਕਲਿਆ। ਜਦੋਂ ਜਰਨੈਲ ਦੀ, ਇੱਕ ਸੀਐਮ ਦੀ ਇਹ ਹਾਲਤ ਹੋ ਜੇ ਤੇ ਪਬਲਿਕ ਨੇ ਕਿੱਥੋਂ ਨਾਲ ਸਾਥ ਦੇਣਾ ਹੈ? ਅੱਜ ਹਵਾ ਵਾ ਸ਼੍ਰੋਮਣੀ ਅਕਾਲੀ ਦਲ ਦੀ, ਔਰ ਸ਼੍ਰੋਮਣੀ ਅਕਾਲੀ ਦਲ ਨੇ ਆਪਾਂ ਨੂੰ ਬਹੁਤ ਹੀ ਸੂਝਵਾਨ, ਤਜਰਬੇਕਾਰ, ਪੜ੍ਹਿਆ ਲਿਖਿਆ ਉਮੀਦਵਾਰ ਸ੍ਰੀ ਅਨਿਲ ਜੋਸ਼ੀ ਜੀ ਦਿੱਤੇ ਨੇ, ਜਿਨ੍ਹਾਂ ਨੇ ਪਹਿਲਾਂ ਹੀ ਆਪਣੇ ਅੰਮ੍ਰਿਤਸਰ 'ਚ ਬਹੁਤ ਕੰਮ ਕਰਾਏ ਨੇ, ਆਪ ਜਾਣਦੇ ਹੋ। ਤੇ ਜਿਹਨੇ ਪਹਿਲੋਂ ਕੰਮ ਕਰਾਇਆ, ਉਹ ਹੁਣ ਵੀ ਕਰਾਏਗਾ। ਆਪਣੇ ਸਾਰੇ ਮਸਲੇ ਹੱਲ ਹੋਣਗੇ, ਪਰ ਬਾਸ਼ਰਤ ਵਾ ਕਿ ਆਪਣਾ ਫਰਜ਼ ਬਣਦਾ ਕਿ ਆਪਾਂ 1 ਤਰੀਕ ਨੂੰ ਚੋਣ ਨਿਸ਼ਾਨ ਤੱਕੜੀ ਨੂੰ ਕਾਮਯਾਬ ਕਰੀਏ, ਤੱਕੜੀ ਵਾਲਾ ਬਟਨ ਨੱਪੀਏ ਤੇ ਬੱਲੇ ਬੱਲੇ ਕਰਾਈਏ। ਜੇ ਆਪਾਂ ਇਹ ਮੋਰਚਾ ਫਤਿਹ ਕਰ ਲਿਆ, ਇਹ ਵੀ ਇੱਕ ਜੰਗ ਹੈ ਔਰ ਏਡੀ ਤਗੜੀ ਜੰਗ ਵਾ ਹੁਣ ਹਰ ਇੱਕ ਪਾਰਟੀ ਦੇ ਬੰਦੇ ਘਰ ਘਰ ਆਉਂਦੇ ਆ, ਲੋਕਾਂ ਨੂੰ ਲਾਲਚ ਦਿੰਦੇ ਨੇ, ਇੱਧਰ ਆ ਜਾ, ਤੈਨੂੰ ਆਹ ਦਾਂਗੇ, ਤੈਨੂੰ ਉਹ ਦਾਂਗੇ, ਤੈਨੂੰ ਆਹ ਬਣਾ ਦਾਂਗੇ। ਮਤਲਬ ਫੂਕ ਦੇਣੀ ਆ, ਫੂਕਣਾ ਵਾ, ਲਾਲਚ ਦੇਣੇ ਆ। ਤੇ ਲਾਲਚ 'ਚ ਨਾ ਆ ਜਿਓ। ਅੱਗੇ ਲਾਲਚ ਵਿੱਚ ਆਣ ਕੇ ਆਪਾਂ ਵੇਖ ਲਿਆ ਕੀ ਬਣਿਆ, ਤੇ ਜੇ ਕਿਤੇ ਹੁਣ ਵੀ ਆ ਗਏ ਨਾ, ਤੇ ਬਹੁਤ ਮੰਦਾ ਹਾਲ ਹੋਣਾ ਜੀ। ਹੁਣ ਮਜੀਠੀਆ ਸਾਹਿਬ ਆਪਾਂ ਨੂੰ ਮਿਲੇ ਆ, ਆਪਣੇ ਹਲਕੇ ਦੇ ਇੰਚਾਰਜ ਨੇ, ਇੱਥੇ ਦਾ ਹਲਕਾ ਸਾਂਭਿਆ। ਆਪਾਂ ਦਬਲ ਕੇ ਮਜੀਠੀਆ ਸਾਹਿਬ ਨੂੰ ਫੜ ਲਈਏ ਕਿ ਇਸੇ ਹੀ ਹਲਕੇ ਦੀ ਕਮਾਨ ਸਾਂਭਣ ਤੇ ਆਪਾਂ ਨੂੰ ਸਭ ਤੋਂ ਵੱਡਾ ਜਰਨੈਲ ਮਿਲ ਜੇ ਤੇ ਆਪਣੇ ਸਾਰੇ ਮਸਲੇ ਹੱਲ ਹੋਣਗੇ। ਇਹਨਾਂ ਨੇ ਆਪਣੇ ਹਲਕਾ ਵੇਖੋ ਕਿੱਡਾ ਵਧੀਆ ਬਣਾਇਆ। ਇੱਥੇ ਅੱਜ ਵੀ ਲੋਕਾਂ ਦੇ ਕੰਮ ਅਧੂਰੇ ਪਏ ਨੇ, ਕੰਮ ਹੋਏ ਨਹੀਂ ਆ। ਇਹ ਜਿਹੜੇ ਕੰਮ ਨੇ ਸਾਡੇ ਛੋਟੇ ਛੋਟੇ ਕੰਮ, ਜਿੱਦਾਂ ਗਲੀਆਂ ਨਾਲੀਆਂ ਦੇ, ਔਰ ਪੁਲਿਸ ਦਾ ਤੇ ਏਡਾ ਮੰਦਾ ਹਾਲ ਹੋ ਗਿਆ। ਸਾਡੇ ਮੰਦਰ ਵਾਲੇ ਪਲਾਟਾਂ 'ਚ ਨਾ ਕਿਸੇ ਗਰੀਬ, ਸਾਰੇ ਗਰੀਬ ਨੇ ਵਿਚਾਰੇ ਨੇ ਈ ਰਿਕਸ਼ਾ ਲੈ ਲਿਆ ਤੇ ਬਾਹਰ ਈ ਰਿਕਸ਼ਾ ਖੜਾ ਕੀਤਾ ਤੇ ਚੋਰਾਂ ਨੇ ਕੀਤਾ ਕਿ ਈ ਰਿਕਸ਼ੇ ਦੇ ਵਿੱਚੋਂ ਬੈਟਰੀਆਂ ਕੱਢ ਲਈਆਂ। ਦੋ ਬੈਟਰੀਆਂ ਉਹਦੀਆਂ ਕੱਢ ਲਈਆਂ, ਚਾਰ ਹੋਰ ਲਾਗੋਂ ਕੱਢ ਲਈਆਂ। ਪੰਜ ਕੇਸ ਨੇ ਸੁਲਤਾਨਵਿੰਡ ਥਾਣੇ, ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਤੇ ਆਪਾਂ ਨੂੰ ਇਹੋ ਜਿਹਾ ਬੰਦਾ ਚਾਹੀਦਾ ਮਜੀਠੀਆ ਸਾਹਿਬ ਵਰਗਾ, ਜਿਹੜਾ ਅਸਲੀ ਧਾਕੜ ਵਾ। ਆਪਾਂ ਅਸਲੀ ਧਾਕੜ ਨੂੰ ਛੱਡ ਕੇ ਤੇ ਨਕਲੀ ਧਾਕੜ ਦੇ ਮਗਰ ਲੱਗ ਕੇ, ਪਤਾ ਨਹੀਂ ਇਹ ਕਿੰਨਾ ਕੁ ਆ। ਉਹ ਚੇਲੇ ਤਾਂ ਵੇਖ ਲਿਆ, ਹੁਣ ਗੁਰੂ ਨੂੰ ਵੇਖਿਓ, ਗੁਰੂ ਨੇ ਵੀ ਬੜੀ ਕਿਰਪਾ ਗੁਰੂ ਰਾਮਦਾਸ ਦੀ, ਆਪਣੇ ਸਾਰੇ ਮਸਲੇ ਹੱਲ ਕਰਾਉਣੇ ਨੇ। ਅਗਰ ਮਜੀਠੀਆ ਸਾਹਿਬ ਇੱਥੇ ਪਹਿਲੋਂ ਆ ਜਾਂਦੇ ਇਸ ਹਲਕੇ 'ਚ, ਇਸ ਇਲਾਕੇ 'ਚ, ਤੇ ਲੋਕਾਂ ਦੇ ਘਰਾਂ 'ਚ ਜਿਹੜੀਆਂ ਚੋਰੀਆਂ ਹੋਣੀਆਂ ਵਾ, ਲੋਕਾਂ ਨਾਲ ਜਿਹੜੀ ਬੇਇਨਸਾਫੀ ਹੋਣ ਡਈ ਆ, ਇਹ ਨਹੀਂ ਸੀ ਹੋਣੀ। ਹੁਣ ਆਪ ਜੀ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਕਿਸੇ ਦੇ ਲਾਲਚ ਵਿੱਚ ਨਾ ਆਇਓ। ਅੱਜ ਸਿਰਫ 6-7 ਦਿਨ ਰਹਿ ਗਏ ਨੇ, ਲੋਕਾਂ ਨੇ ਰਾਤ ਨੂੰ ਆਉਣਾ ਤੁਹਾਡੇ ਘਰੇ ਤੇ ਹੌਲੀ ਜੱਫੀ ਜਿਹੀ ਪਾ ਕੇ ਸਾਈਡ ਤੇ ਲੈ ਜਾਣਾ ਤੇ ਖੜਦੇ ਵੀ ਆ। ਫਿਰ ਕਈ ਪ੍ਰਕਾਰ ਦੇ ਲਾਲਚ ਦੇਣੇ ਆ ਤੇ ਲਾਲਚ 'ਚ ਨਾ ਆਇਓ ਭਰਾਵੋ। 1 ਜੂਨ ਨੂੰ ਚੋਣ ਨਿਸ਼ਾਨ ਤੱਕੜੀ ਦਾ ਬਟਨ ਦੱਬ ਕੇ ਬਹੁਮਤ ਦੇ ਨਾਲ ਆਪਣੇ ਹਲਕੇ ਦੇ ਵਿੱਚੋਂ ਅਨਿਲ ਜੋਸ਼ੀ ਨੂੰ ਜਿਤਾ ਕੇ ਇਹ ਸਾਬਤ ਕਰ ਦਈਏ ਕਿ ਮਜੀਠੀਆ ਸਾਹਿਬ ਸੁਲਤਾਨਵਿੰਡ ਦਾ ਹਲਕਾ ਦੱਖਣੀ ਤੇ ਸਾਰਾ ਹੀ ਸ਼੍ਰੋਮਣੀ ਅਕਾਲੀ ਦਲ ਔਰ ਤੁਹਾਡੇ ਨਾਲ ਚਟਾਨ ਵਾਂਗ ਖੜਾ। ਇੰਨੀਆਂ ਮੈਂ ਬੇਨਤੀਆਂ ਕਰਨੀਆਂ, ਫਿਰ ਦੁਬਾਰਾ ਬੇਨਤੀ ਕਰਦਾ ਕਿ ਵੇਖੋ ਭਾਈ, ਕਿਸੇ ਦੇ ਮਗਰ ਨਾ ਲੱਗਿਓ, ਇਹ ਮੌਕਾ ਸਾਂਭ ਲਓ। ਚੋਣ ਨਿਸ਼ਾਨ ਤੱਕੜੀ, ਤਕੜੇ ਹੋ ਕੇ ਆਪਾਂ ਵੋਟਾਂ ਪਾਈਏ। ਜੇ ਬਾਦਲ ਵਾ ਤੇ ਅਸੀਂ ਬਚੇ ਆ, ਨਹੀਂ ਤੇ ਬੜਾ ਹਾਲ ਮਾੜਾ ਸੀ। ਤੇ ਹੁਣ ਮੌਕਾ ਵਾ, ਜੇ ਆਪਾਂ ਬਾਦਲ ਸਾਹਿਬ ਨੂੰ ਜਿਤਾ ਦਈਏ, ਕਿਉਂਕਿ ਬਣਨੀ ਤੇ ਗੱਲ ਬਾਦਲ ਸਾਹਿਬ ਦੇ ਕੋਲ ਜਾਣੇ, ਸਾਰੇ ਐਮਪੀ ਜਿਹੜੇ ਪਾਰਟੀ ਦੇ ਟਿਕਟ ਤੇ ਲੜ ਰਹੇ ਨੇ, ਇਹ ਬਾਦਲ ਸਾਹਿਬ ਨੂੰ ਆਪਾਂ ਮਜ਼ਬੂਤ ਕਰਨਾ। ਔਰ ਆਪਣੇ ਜਿਹੜੇ ਕੈਂਡੀਡੇਟ ਨੇ ਅਕਾਲੀ ਦਲ ਦੇ, ਜਿੱਤ ਕੇ ਪਾਰਲੀਮੈਂਟ 'ਚ ਜਾਣ, ਸਾਡੇ ਮਸਲੇ ਚੁੱਕਣ। ਹੋਰ ਤੇ ਕਿਸੇ ਨੇ ਚੁੱਕਣੇ ਨਹੀਂ। ਇੱਕ ਗੱਲ ਹੋਰ ਜੇ ਕਿ ਜਿਹੜਾ ਕਾਂਗਰਸ ਦਾ ਪ੍ਰਧਾਨ ਆ ਨਾ ਰਾਜਾ ਵੜਿੰਗ, ਇਹਦੀ ਇੱਕ ਵੀਡੀਓ ਆਈ ਹੈ। ਇਹ ਕਹਿੰਦਾ ਕਿ ਜਿੰਨੇ ਭਈਏ ਨੇ ਯੂਪੀ ਦੇ, ਬਿਹਾਰ ਦੇ, ਇਹ ਲੁਧਿਆਣੇ ਬੈਠੇ ਨੇ, ਇਹ ਭਈਏ ਨਹੀਂ, ਇਹ ਪੰਜਾਬੀ ਆ। ਇਹਨਾਂ ਨੂੰ ਥਾਂ ਤੇ ਅਲਾਟ ਕਰਾਤਾ, ਹੁਣ ਮੈਂ ਰਜਿਸਟਰੀਆਂ ਕਰਾਊਂਗਾ। ਉਹਨੂੰ ਪੁੱਛਿਆ ਪੱਤਰਕਾਰ ਪੁੱਛਦਾ ਕਿ ਕੀ ਗੱਲ ਭਾਈ? ਕਹਿੰਦਾ ਕਿ ਭਈਆਂ ਤੋਂ ਬਿਨਾਂ ਤੇ ਪੰਜਾਬ ਬੜਾ ਅਧੂਰਾ ਸੀ, ਇਹਦਾ ਵਿਕਾਸ ਹੀ ਨਹੀਂ ਹੋ ਸਕਦਾ। ਹੁਣ ਸਾਰੇ ਆਪਾਂ ਪੰਜਾਬੀ ਬੈਠੇ ਨੇ, ਇਹ ਵੇਖ ਲਈਏ ਕਿ ਆਪਾਂ ਸਾਰੇ ਭਈਆਂ ਤੇ ਨਿਰਭਰ ਆ। ਸੋ ਇਹੋ ਜਿਹੇ ਜਿਹੜੇ ਲੀਡਰ ਨੇ, ਕਾਂਗਰਸ ਨੇ ਹੀ ਹਰਿਮੰਦਰ ਸਾਹਿਬ ਤੇ ਅਟੈਕ ਕਰਾਇਆ, ਕਾਂਗਰਸ ਨੇ ਹੀ ਸਿੱਖਾਂ ਦੀ ਨਸਲ ਕੁਸ਼ੀ ਕੀਤੀ ਆ, ਔਰ ਕਾਂਗਰਸ ਹੀ ਭਈਆਂ ਨੂੰ ਲਿਆ ਕੇ ਇੱਥੇ ਉਹਨਾਂ ਨੂੰ ਰਜਿਸਟਰੀਆਂ ਬਣਵਾ ਕੇ ਦੇ ਰਹੀ ਆ, ਅਲਾਟਮੈਂਟ ਕਰਾ ਰਹੀ ਆ। ਸੋ ਇਹਨਾਂ ਨੂੰ ਚੱਲਦਾ ਕਰਨ ਦੀ ਲੋੜ ਵਾ। ਇੱਥੇ ਮੰਦਰ ਵਾਲੇ ਪਲਾਟ ਵਾ, ਲੱਖਾ ਸਿੰਘ ਦੇ ਪਲਾਟ ਨੇ, ਹੋਰ ਵੀ ਕਈ ਕਲੋਨੀਆਂ ਨੇ, ਉਹਨਾਂ ਦੀਆਂ ਤੇ ਰਜਿਸਟਰੀਆਂ ਕਰਾਈਆਂ ਨਹੀਂ, ਜਿੱਥੇ ਪੰਜਾਬੀ ਭਰਾ ਰਹਿੰਦੇ ਨੇ, ਤੇ ਭਈਆਂ ਦੀ ਰਜਿਸਟਰੀਆਂ ਕਰਾਉਣ ਦੇ ਵਾਅਦੇ ਕਰਨ ਡਏ ਨੇ ਕਾਂਗਰਸ ਪਾਰਟੀ। ਹੋਰ ਵੀ ਕਈ ਪ੍ਰਕਾਰ ਦੇ ਲਾਲਚ ਦੇ ਰਹੇ ਨੇ। ਇੱਕ ਇਹਨਾਂ ਨੇ ਫਾਰਮ ਕੱਢਿਆ, ਉਹਦੇ ਵਿੱਚ ਇਹਨਾਂ ਲਿਖਿਆ ਕਿ ਜੇ ਔਜਲਾ ਜਿੱਤਦਾ ਅੰਮ੍ਰਿਤਸਰ ਤੋਂ ਤੇ ਤੁਹਾਨੂੰ ਲੱਖ ਲੱਖ ਰੁਪਈਆ ਦਾਂਗੇ। ਇਹ ਤੇ ਮੈਨੂੰ ਪਤਾ ਨਹੀਂ ਤੁਹਾਡੇ ਵਾਲੇ ਪਾਸੇ ਆਏ ਕਿ ਨਹੀਂ ਆਏ। ਸਾਡੇ ਮੰਦਰ ਵਾਲੇ ਪਲਾਟਾਂ ਤੇ ਇੱਥੇ ਬੜੀ ਜ਼ੋਰ ਸ਼ੋਰ ਨਾਲ ਮੁਹਿੰਮ ਚੱਲਣ ਡਈ ਹੈ। ਸੋ ਇਹੋ ਜਿਹੇ ਜਿਹੜੇ ਇਹਨਾਂ ਦੇ ਚੋਚਲੇ ਨੇ ਫਸਾਉਣ ਦੇ ਵੋਟਰਾਂ ਨੂੰ, ਗਰੀਬ ਬੰਦਿਆਂ ਨੂੰ, ਔਰ ਆਪਾਂ ਨੂੰ ਇਹਨਾਂ ਤੋਂ ਬਚਣਾ ਚਾਹੀਦਾ। 1 ਜੂਨ ਨੂੰ ਚੋਣ ਨਿਸ਼ਾਨ ਤੱਕੜੀ ਤੇ ਮੋਹਰ ਲਾਈਏ, ਅਕਾਲੀ ਦਲ ਨੂੰ ਅੱਗੇ ਲਿਆਈਏ, ਪੰਜਾਬ ਬਚਾਈਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਤਗੜੇ ਹੋ ਜਾਓ, ਮਜੀਠੀਆ ਸਾਹਿਬ ਨੂੰ ਫੜ ਲਓ ਇੱਥੇ ਹੀ, ਕਿ ਆਪਣੀ ਹਲਕੇ ਦੀ ਕਮਾਨ ਪੱਕੀ ਸਾਂਭ ਲੈਣ ਤੇ ਸਾਰੇ ਮਸਲੇ ਹੱਲ ਹੋ ਜਾਣੇ। ਜਿਹੜੀ ਗੁੰਡਾਗਰਦੀ ਚੱਲਣ ਡਈ, ਸਾਰਿਆਂ ਨੂੰ ਪਤਾ, ਸਾਰੇ ਕਹਿੰਦੇ ਪੁਲਿਸ ਨਹੀਂ ਚਲਾਉਂਦੀ, ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ। ਸਾਨੂੰ ਵਾਸਤਵ ਦੇ ਵਿੱਚ ਹਲਕਾ ਦੱਖਣੀ ਨੂੰ ਮਜੀਠੀਆ ਸਾਹਿਬ ਵਰਗਾ ਜਰਨੈਲ ਚਾਹੀਦਾ ਸੀ, ਧਾਕੜ ਬੰਦਾ ਚਾਹੀਦਾ ਸੀ। ਉਹ ਚਲੋ ਸ਼ਾਇਦ ਗਿੱਲ ਸਾਹਿਬ ਨੂੰ ਇਹ ਲੱਗਾ ਹੋਵੇ ਕਿ ਮੇਰੇ ਵੱਸ ਦਾ ਰੋਗ ਨਹੀਂ, ਤਾਂ ਹੀ ਭੱਜ ਗਏ। ਔਰ ਬੜਾ ਮਾੜਾ ਕੰਮ ਕੀਤਾ, ਇਸ ਟਾਈਮ ਭੱਜਣਾ ਨਹੀਂ ਸੀ ਚਾਹੀਦਾ। ਔਰ ਜਿਹੜੇ ਲੋਕੀ ਉਹਦੇ ਨਾਲ ਗਏ, ਉਹ ਵਾਪਸ ਹੌਲੀ ਹੌਲੀ ਪਿਛਾਂਹ ਨੂੰ ਤੁਰੇ ਆਉਂਦੇ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਉਹਨਾਂ ਨੂੰ ਵੀ ਲਿਆਓ ਜਿਹੜੇ ਬਾਹਰ ਗਏ ਆ। ਜਿਹੜਾ ਕਿਸੇ ਦਾ ਭੈਣ ਭਾਈ, ਸਾਕ ਸੰਬੰਧੀ, ਸੱਜਣ ਮਿੱਤਰ, ਉਹ ਸਾਰਿਆਂ ਨੂੰ ਪ੍ਰੇਰਿਤ ਕਰੋ ਕਿ ਭਾਈ ਆਪਾਂ ਅਕਾਲੀ ਦਲ ਦੇ ਨਾਲ ਆ। ਅਕਾਲੀ ਦਲ ਨੇ ਸਾਨੂੰ ਬਹੁਤ ਕੁਝ ਦਿੱਤਾ ਔਰ ਗਰੀਬ ਵਰਗ ਨੂੰ ਤੇ ਖਾਸ ਕਰਕੇ ਦਿੱਤਾ ਵਾ। ਹੁਣ ਹਰ ਇੱਕ ਹੀ ਬੰਦਾ ਜਿਹੜਾ ਪਛਤਾਉਣ ਡਿਆ, ਕਿਸੇ ਦਾ ਨੀਲਾ ਕਾਰਡ ਨਹੀਂ, ਨੀਲੇ ਕਾਰਡ ਤੋਂ ਸਾਰੇ ਨਾਂ ਹੀ ਉਡਾ ਦਿੱਤੇ। ਤੇ ਪਤਾ ਨਹੀਂ ਕੀ ਗੱਲ, ਇਹ ਜਿਹੜੇ ਕਾਂਗਰਸ ਦੇ ਕੌਂਸਲਰ ਸੀ, ਇਹ ਡੀਪੂ ਵਾਲਿਆਂ ਨਾਲ ਰਲ ਗਏ। ਰਲ ਮਿਲ ਕੇ ਆਪੇ ਹੀ ਦੋ ਤੇਰੀਆਂ ਤੇ ਦੋ ਮੇਰੀਆਂ ਖਾਈ ਜਾਂਦੇ ਆ ਔਰ ਜੀਂਦੇ ਬੰਦਿਆਂ ਨੂੰ ਮਾਰੀ ਜਾਂਦੇ ਆ। ਦੋ ਵਾਰੀ ਮੇਰਾ ਤੇ ਮੇਰੇ ਮੁੰਡੇ ਦਾ ਨਾਂ ਹੀ ਕੱਟ ਦਿੱਤਾ, ਕਹਿੰਦੇ ਮਰ ਗਏ ਆ, ਇਹ ਹੈ ਹੀ ਨਹੀਂ ਇੱਥੇ। ਯਾਰ ਕਮਾਲ ਹੋ ਗਈ। ਉਹ ਕੱਟਣ ਵਾਲੇ ਹੀ ਵੇਖ ਲਓ ਕਿ ਬੰਦਾ ਹੈਗਾ ਕਿ ਨਹੀਂ ਹੈਗਾ। ਮਤਲਬ ਇਹੋ ਜਿਹੀਆਂ ਕੋਝੀਆਂ ਹਰਕਤਾਂ ਤੇ ਉਤਰੇ ਨੇ। ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣ ਦਾ ਮੌਕਾ। ਔਰ ਸਭ ਤੋਂ ਵੱਡੀ ਜਿਹੜੀ ਤਾਕਤ ਆ, ਉਹ ਪਬਲਿਕ ਦੀ ਆ, ਉਹ ਤੁਹਾਡੀ ਆ ਵੀਰੋ। ਬਾਕੀ ਜੋ ਤੁਸੀਂ ਚਾਹੋਗੇ ਉਹੀ ਹੋਣਾ, ਕਿਉਂਕਿ ਵੋਟਰ ਵੀ ਸਿੱਧੀ ਗੱਲ ਦੱਸਦੇ ਨਹੀਂ, ਇਹਨਾਂ ਨੇ ਪਤਾ ਨਹੀਂ 1 ਤਰੀਕ ਨੂੰ ਜਾ ਕੇ ਕਿੱਥੇ ਬੀੜਾ ਨੱਪ ਦੇਣਾ। ਸੋ ਇੰਨਾ ਧਿਆਨ ਰੱਖਿਓ ਕਿ ਜਿਹਨੇ ਆਪਾਂ ਨੂੰ ਦਿੱਤਾ, ਅਹਿਸਾਨ ਕੀਤਾ, ਅਹਿਸਾਨ ਫਰੋਸ਼ਮੰਦ ਨਾ ਬਣੀਏ। ਹਾਂਜੀ, ਤੇ ਆਪਾਂ ਜਿਹਨੇ ਅਹਿਸਾਨ ਕੀਤਾ, ਉਹਦਾ ਅਹਿਸਾਨ ਚੁਕਾਉਣ ਦਾ ਮੌਕਾ, ਤਕੜੇ ਹੋ ਕੇ ਵੋਟਾਂ 1 ਤਰੀਕ ਨੂੰ ਤਕੜੀ ਤੇ ਪਾਈਏ, ਅਕਾਲੀ ਦਲ ਨੂੰ ਕਾਮਯਾਬ ਕਰਕੇ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।